ਆ ਕਿਹੜੀਆਂ ਧਮਕੀਆਂ ਦੇ ਰਹੇ ਹੋ ਮੈਨੂੰ? ਆ ਤੁਹਾਡੀਆਂ ਧਮਕੀਆਂ ਮੇਰੇ ਅੱਗੇ ਨਹੀਂ ਚੱਲਣੀਆਂ।
ਭਾਜੀ, ਮੈਂ ਤਾਂ
ਤੁਹਾਨੂੰ ਪਤਾ ਨਹੀਂ ਆ, ਜੇ ਮੈਂ ਇੱਥੇ ਜਲੂਸ ਕੱਢਤਾ ਨਾ, ਬਾਅਦ ਚੋਂ ਤੁਸੀਂ ਆਪ ਦੇਣੇ ਆ ਹੱਥ ਜੋੜ ਜੋੜ ਪੈਸੇ। ਪਰ ਮੈਂ ਦੋਨੇ ਭਰਾਵਾਂ ਨੂੰ ਜਾਣਦਾ, ਤੁਹਾਡੀ ਕੁੰਡਲੀ ਕਢਾ ਕੇ ਆਇਆ। ਜਿਹੜਾ ਤੁਸੀਂ ਤਰੀਕਾ ਚੁਣਿਆ ਨਾ, ਮੇਰੇ ਅੱਗੇ ਨਹੀਂ ਚੱਲਣਾ ਇਹ।
ਤੈਨੂੰ ਵੀ ਇਹਨਾਂ ਦੀ ਗੋਲੀ ਬਣ ਕੇ ਨਾ ਸੇਵਾ ਕਰਨ ਦੀ ਲੋੜ ਨਹੀਂ ਹੈਗੀ। ਇਹਦੀ ਸੇਵਾ ਤਾਂ ਹੁਣ ਉਹੀ ਕਰੂ ਜਿਹਦੇ ਇਹ ਕੋਲੇ ਚੱਲੀ ਸੀ। ਮਿੰਨੀ, ਤੂੰ ਠੀਕ ਤਾਂ ਹੈ ਨਾ?
ਕੀ ਕਰਨ ਆਏ ਹੋ ਇੱਥੇ? ਚਲ ਜਾਓ ਇੱਥੋਂ ਦੀ। ਤੁਸੀਂ ਮੇਰੇ ਬੱਚੇ ਨੂੰ ਮਾਰਿਆ, ਤੁਸੀਂ ਮਾਰਿਆ ਮੇਰੇ ਬੱਚੇ ਨੂੰ। ਹੁਣ ਮੇਰੀ ਧੀ ਨੂੰ ਵੀ ਮੇਰੇ ਤੋਂ ਦੂਰ ਕਰਦੇ ਪਏ ਹੋ। ਚਲ ਜਾਓ ਇੱਥੋਂ ਦੀ, ਚਲ ਜਾਓ, ਮੈਂ ਕੁਛ ਮਾਰ ਦਾਂਗੀ। ਚਲ ਜਾਓ, ਜਾਓ ਇੱਥੋਂ ਦੀ, ਨਿਕਲੋ, ਨਿਕਲ ਜਾਓ ਇੱਥੋਂ ਦੀ।
ਨਹੀਂ ਮਿੰਨੀ, ਮੈਂ ਤੇਰੇ ਨਾਲ ਕੁਝ ਵੀ ਗਲਤ ਨਹੀਂ ਕੀਤਾ। ਮੈਂ ਤਾਂ ਤੈਨੂੰ ਨਾ ਸਾਰੀ ਜ਼ਿੰਦਗੀ ਵੀ ਨਹੀਂ ਦੱਸਣਾ ਸੀ ਵੀ ਜੰਨਤ ਤੇਰੀ ਨਹੀਂ, ਬਬਲੀ ਦੀ ਧੀ ਆ। ਪਰ ਤੇਰੇ ਤੇ ਨਿੱਕੇ ਦੇ ਕਰਤੂਤਾਂ ਨੇ ਨਾ ਮੈਨੂੰ ਮਜਬੂਰ ਕਰਤਾ ਸੱਚ ਦੱਸਣ ਲਈ ਕਿ ਜੰਨਤ ਤੇਰੀ ਨਹੀਂ, ਬਬਲੀ ਦੀ ਧੀ ਆ। ਜਦੋਂ ਅੱਜ ਤੂੰ ਆ ਜੰਨਤ ਨੂੰ ਸਾਡੇ ਤੋਂ ਦੂਰ ਲੈ ਕੇ ਜਾਣ ਲੱਗੀ ਸੀਗੀ ਨਾ, ਤਾਂ ਮੇਰੀ ਅੰਦਰ ਦੀ ਮਾਂ ਨੇ ਮੈਨੂੰ ਮਜਬੂਰ ਕਰਤਾ ਸੱਚ ਦੱਸਣ ਲਈ। ਤੂੰ ਮਜਬੂਰ ਕੀਤਾ ਮਿੰਨੀ ਮੈਨੂੰ ਸੱਚ ਦੱਸਣ ਲਈ।
ਨਹੀਂ, ਸਭ ਝੂਠ ਹੈ, ਸਭ ਝੂਠ ਹੈ। ਇਹ ਹੋ ਹੀ ਨਹੀਂ ਸਕਦਾ।
ਕੀ ਹੋ ਰਿਹਾ ਮਿੰਨੀ, ਤੂੰ ਠੀਕ ਤਾਂ ਹੈ?
ਤੁਸੀਂ ਮਾਰਤਾ, ਤੁਸੀਂ ਮਾਰਤਾ ਮੇਰੇ ਬੱਚੇ ਨੂੰ। ਹੁਣ ਮੇਰੀ ਧੀ ਨੂੰ ਵੀ ਦੂਰ ਕਰ ਰਹੇ ਹੋ। ਇਹਨਾਂ ਨੇ ਇਹਨਾਂ ਨੇ ਮਾਰਤਾ ਮੇਰੇ ਬੱਚੇ ਨੂੰ।
ਨਹੀਂ ਮਿੰਨੀ, ਤੂੰ ਸੰਭਾਲ ਥੋੜਾ ਆਪਣੇ ਆਪ ਨੂੰ।
ਦੂਰ ਹੋ ਜਾਓ, ਮੈਂ ਤੁਹਾਨੂੰ ਮਾਰ ਦਾਂਗੀ। ਚਲੇ ਜਾਓ ਇੱਥੋਂ ਦੀ, ਚਲੇ ਜਾਓ, ਮੈਂ ਤੁਹਾਨੂੰ ਮਾਰ ਦਾਂਗੀ। ਚਲੇ ਜਾਓ, ਚਲੇ ਜਾਓ, ਮੈਂ ਮਾਰ ਦਾਂਗੀ ਤੁਹਾਨੂੰ। ਚਲੇ ਜਾਓ, ਚਲੇ ਜਾਓ ਇੱਥੋਂ ਦੀ, ਚਲੇ ਜਾਓ, ਮੈਂ ਮਾਰ ਦਾਂਗੀ।
ਨਹੀਂ ਮਿੰਨੀ।
ਚਲੇ ਜਾਓ ਇੱਥੋਂ ਦੀ, ਚਲੇ ਜਾਓ, ਚਲੇ ਜਾਓ, ਜਲਦੀ ਚਲੇ ਜਾਓ।
ਇਹਨੂੰ ਕੀ ਹੋ ਗਿਆ? ਇਹ ਕਿੱਦਾਂ ਦੀਆਂ ਹਰਕਤਾਂ ਕਰੀ ਜਾਂਦੀ ਆ? ਦੱਸ, ਪਾਗਲ ਤਾਂ ਨਹੀਂ ਹੋ ਗਈ ਕਿਤੇ? ਮਿੰਨੀ?
ਹਾਂ, ਹੋ ਗਈ ਮੈਂ ਪਾਗਲ। ਚਲੇ ਜਾਓ ਇੱਥੇ, ਜਲਦੀ ਚਲੇ ਜਾਓ ਇੱਥੋਂ ਦੀ। ਝੂਠੇ ਹੋ, ਕਿੰਨੇ ਝੂਠੇ ਹੋ ਤੁਸੀਂ। ਇਹਨਾਂ ਨੇ ਮੇਰਾ ਬੱਚਾ ਮਾਰਤਾ, ਹੁਣ ਜੰਨਤ ਨੂੰ ਵੀ ਮੇਰੇ ਤੋਂ ਦੂਰ ਕਰ ਦੇਣਗੇ। ਹਾਂ, ਮੈਂ ਪਾਗਲ ਪਾਗਲ ਆ ਮੈਂ।
ਮੈਨੂੰ ਮੇਰੀ ਗੱਲ ਸੁਣ ਲੈ, ਬਿਲਕੁਲ ਇਹਨਾਂ ਤੇ ਯਕੀਨ ਨਾ ਕਰੀ। ਮੈਨੂੰ ਤਾਂ ਇਹਨਾਂ ਦੀ ਗੱਲ ਤੇ ਬਿਲਕੁਲ ਵੀ ਭਰੋਸਾ ਨਹੀਂ ਹੈਗਾ ਵੀ ਇਹ ਹੁਣ ਦੁਬਾਰਾ ਕੀ ਕਹਿੰਦੇ ਪਏ ਨੇ।
ਬੰਟੀ, ਪਹਿਲਾਂ ਇਹਨਾਂ ਨੇ ਇੰਨਾ ਕੁਝ ਕੀਤਾ, ਉਹ ਕਿਉਂ ਕੀਤਾ ਉਹ ਮੈਨੂੰ ਇਸ ਬਾਰੇ ਤਾਂ ਨਹੀਂ ਪਤਾ, ਪਰ ਜਿਵੇਂ ਅੱਜ ਮੰਮੀ ਮੇਰੇ ਤੋਂ ਮਾਫੀ ਮੰਗ ਰਹੇ ਸੀ ਬਾਰ-ਬਾਰ, ਮੈਨੂੰ ਉਹਨਾਂ ਦੀ ਅੱਖਾਂ 'ਚ ਪਛਤਾਵਾ ਜ਼ਰੂਰ ਦਿਖਿਆ ਵਾ। ਬੰਟੀ, ਕੀ ਪਤਾ ਮੰਮੀ ਸੱਚੀ ਹੀ ਆਪਣੀਆਂ ਕੀਤੀਆਂ ਗਲਤੀਆਂ ਤੇ ਪਛਤਾ ਰਹੇ ਹੋਣ।
ਉਹ ਤੂੰ ਰਹਿਣ ਦੇ ਯਾਰ, ਮੈਨੂੰ ਬਿਲਕੁਲ ਯਕੀਨ ਨਹੀਂ ਹੈਗਾ ਮੰਮੀ ਤੇ। ਤੈਨੂੰ ਦੱਸਾਂ, ਮੈਂ ਜਦੋਂ ਸਿਲਕੀ ਇਸ ਘਰ 'ਚ ਆਈ ਸੀ ਨਾ, ਤਾਂ ਮੰਮੀ ਨੇ ਮੈਨੂੰ ਸਾਫ਼ ਕਿਹਾ ਸੀ ਵੀ ਹੁਣ ਇਹਦੀ ਧੀ ਘਰੇ ਆ ਗਈ ਆ, ਇਹਨੇ ਅੱਗੇ ਕੋਈ ਹੋਰ ਬੱਚੇ ਬਾਰੇ ਸੋਚਣਾ ਨਹੀਂ ਹੈਗਾ। ਇਹਨਾਂ ਨੇ ਬਿਲਕੁਲ ਹੀ ਤਰਸ ਆਇਆ ਯਾਰ, ਛੋਟੀ ਜਿਹੀ ਬੱਚੀ ਨੂੰ ਤੇਰੇ ਤੋਂ ਦੂਰ ਕਰਨ ਲੱਗਿਆ। ਕਿੰਨਾ ਕੁਛ ਕੀਤਾ ਇਹਨਾਂ ਨੇ ਨਾਲ, ਕਿੰਨੀਆਂ ਚਾਲਾਂ ਚੱਲੀਆਂ ਨੇ। ਮੈਨੂੰ ਬਿਲਕੁਲ ਵੀ ਯਕੀਨ ਨਹੀਂ ਇਹਨਾਂ ਤੇ। ਹੁਣ ਦੇਖ ਲੈ ਤੂੰ ਆਪਣੇ ਘਰ ਦੇ ਵਾਰਸ ਬਾਰੇ ਸੋਚ ਕੇ ਕਿਵੇਂ ਹੰਝੂ ਸੁੱਟਦੇ ਪਏ ਆ, ਪਰ ਮੈਨੂੰ ਇਹਨਾਂ ਦੇ ਹੰਝੂਆਂ ਤੇ ਨਾ ਬਿਲਕੁਲ ਵੀ ਭਰੋਸਾ ਨਹੀਂ ਹੈਗਾ, ਬਿਲਕੁਲ ਵੀ।
ਪਰ ਬੰਟੀ।
ਪਰ ਪਰ ਤੂੰ ਛੱਡ, ਪਰ ਗੁੱਸਾ ਤਾਂ ਮੈਨੂੰ ਤੇਰੇ ਤੇ ਆ। ਤੂੰ ਮੈਨੂੰ ਬਿਨਾਂ ਦੱਸੇ ਘਰ ਛੱਡ ਕੇ ਚੱਲੀ ਸੀ। ਉਹ ਤਾਂ ਸਿਲਕੀ ਨੇ ਮੈਨੂੰ ਫੋਨ ਕਰਤਾ ਤਾਂ ਮੈਨੂੰ ਪਤਾ ਲੱਗਿਆ, ਤਾਂ ਆ ਗਿਆ ਮੈਂ ਘਰੇ।
ਬੰਟੀ, ਮੈਂ ਘਰ ਛੱਡਣ ਦਾ ਫੈਸਲਾ ਕਿਵੇਂ ਨਾ ਲੈਂਦੀ, ਕਿਉਂਕਿ ਮੈਂ ਆਪਣੇ ਬੱਚੇ ਤੋਂ ਦੂਰ ਹੋਣ ਦਾ ਜੋ ਦਰਦ ਮਹਿਸੂਸ ਕਰ ਚੁੱਕੀ ਆ ਨਾ, ਤੇ ਮੈਂ ਨਹੀਂ ਸੀ ਚਾਹੁੰਦੀ ਕਿ ਤੁਸੀਂ ਉਹਨਾਂ ਤੋਂ ਪਰੇ ਹੋ ਕੇ ਤੇ ਮੰਮੀ ਵੀ ਇਹ ਚੀਜ਼ ਨੂੰ ਮਹਿਸੂਸ ਕਰਨ। ਤਾਂ ਉਸ ਟਾਈਮ ਮੈਨੂੰ ਜੋ ਸਹੀ ਲੱਗਿਆ ਮੈਂ ਉਹੀ ਕੀਤਾ। ਮੈਂ ਇਸੇ ਲਈ ਮੈਂ ਘਰ ਛੱਡ ਕੇ ਜਾਣ ਦਾ ਫੈਸਲਾ ਲੈ ਲਿਆ ਸੀ।
ਚਲ ਠੀਕ ਆ ਫਿਰ, ਜੋ ਤੈਨੂੰ ਠੀਕ ਲੱਗਾ ਤੂੰ ਕਰ ਰਿਹਾ, ਜੋ ਮੈਨੂੰ ਠੀਕ ਲੱਗੂ ਮੈਂ ਕਰ ਲੂੰਗਾ ਉਹ। ਆ ਸਿਲਕੀ ਪੁੱਤ, ਆ ਮੇਰੇ ਕੋਲ ਆ, ਤੈਨੂੰ ਰੋਟੀ ਖਵਾਵਾਂ ਮੈਂ, ਆ ਜਾ। ਆ ਪਏ ਆ ਤੇਰੇ ਖਾਣੇ, ਖਾ ਲਈ।
ਬਬਲੀ, ਕੀ ਕਰਦੀ ਸੀ?
ਹਾਂਜੀ ਮੰਮੀ। ਕੁਛ ਨਹੀਂ ਮੰਮੀ, ਖਲਾਰਾ ਸਮੇਟਦੀ ਸੀਗੀ, ਮੈਂ ਕਿਹਾ ਚੱਲ ਚੱਦਰ ਝਾੜਦਾ।
ਜੰਨਤ ਗਈ ਸਕੂਲ?
ਹਾਂ ਮੰਮੀ, ਚਲੇ ਤਾਂ ਗਈ, ਪਰ ਬਹੁਤ ਔਖਾ ਭੇਜਿਆ। ਬਾਰ-ਬਾਰ ਇੱਕੋ ਹੀ ਗੱਲ ਪੁੱਛੀ ਜਾਂਦੀ ਆ, ਮੰਮਾ ਨੂੰ ਕੀ ਹੋਇਆ, ਮੰਮਾ ਨੂੰ ਕੀ ਹੋਇਆ।
ਨਾ ਮਿੰਨੀ ਦੇ ਹਾਲਾਤਾਂ ਨੂੰ ਦੇਖ ਕੇ ਆ ਬੱਚੇ ਦੇ ਮਨ ਤੇ ਤਾਂ ਅਸਰ ਪੈਣਾ ਹੀ ਆ। ਉਹਨੇ ਤਾਂ ਆਪੇ ਹੀ ਪੁੱਛਣਾ ਵੀ ਆ ਮੰਮੀ ਨੂੰ ਕੀ ਹੋਇਆ। ਮੈਂ ਤਾਂ ਤੇਰੇ ਕੋਲੇ ਤਾਂ ਆਈ ਸੀ ਵੀ ਬਬਲੀ, ਮੈਨੂੰ ਨਾ ਮਾਫ ਕਰ ਦੇ। ਜੇ ਮੈਨੂੰ ਪਤਾ ਹੁੰਦਾ ਨਾ ਕਿ ਰੱਬ ਨੇ ਨਾ ਤੇਰੀ ਕੁੱਖ ਨੂੰ ਹਰੀ ਹੀ ਨਹੀਂ ਕਰਨਾ ਉਸ ਤੋਂ ਬਾਅਦ, ਤਾਂ ਮੈਂ ਇਹ ਕੰਮ ਕਦੇ ਨਾ ਕਰਦੀ, ਤੇਰਾ ਬੱਚਾ ਮਿੰਨੀ ਨੂੰ ਕਦੇ ਨਾ ਦਿੰਦੀ। ਪਰ ਉਸ ਟਾਈਮ ਜੋ ਮਿੰਨੀ ਦੇ ਹਾਲਾਤ ਸੀਗੇ ਨਾ, ਉਹਨੇ ਮੈਨੂੰ ਵੀ ਸੋਚਾਂ 'ਚ ਪਾਤਾ ਵੀ ਮਿੰਨੀ ਦੇ ਤਾਂ ਮੁੜ ਕੇ ਔਲਾਦ ਹੀ ਨਹੀਂ ਹੋਣੀ। ਪਰ ਆ ਦੇਖ, ਮੇਰੇ ਸੋਚਿਆ ਕੀ ਹੁੰਦਾ, ਹੋਣਾ ਤਾਂ ਉਹੀ ਸੀਗਾ ਨਾ ਜੋ ਰੱਬ ਨੂੰ ਮਨਜ਼ੂਰ ਸੀ। ਉਹਨੇ ਉਦੋਂ ਬਾਅਦ ਆ ਤੇਰੀ ਕੁੱਖ ਨੂੰ ਵੀ ਭਾਗ ਨਹੀਂ ਲਾਏ। ਇਹ ਤਾਂ ਮੇਰੇ ਮਾੜੇ ਕਰਮਾਂ ਦੀ ਹੀ ਸਜ਼ਾ ਸੀ ਜਿਹੜੀ ਤੈਨੂੰ ਵੀ ਬੇਔਲਾਦ ਰਹਿ ਕੇ ਭੁਗਤਣੀ ਪਈ।
ਕੋਈ ਨਹੀਂ ਮੰਮੀ, ਅਸੀਂ ਜੰਨਤ ਨੂੰ ਤਾਂ ਕਦੇ ਆਪਣੇ ਤੋਂ ਅਲੱਗ ਸਮਝਿਆ ਹੀ ਨਹੀਂ ਸੀ। ਨਾਲੇ ਮੇਰੇ ਦਿਲ ਨੇ ਤਾਂ ਉਹਨੂੰ ਕਦੀ ਨਾ ਦਰਾਣੀ ਦੀ ਧੀ ਵੀ ਨਹੀਂ ਸਮਝਿਆ, ਹਮੇਸ਼ਾ ਆਪਣੇ ਜਿਗਰ ਦਾ ਟੋਟਾ ਹੀ ਮੰਨਿਆ।
ਆ ਪਤਾ ਨਹੀਂ ਮੇਰੇ ਘਰ ਨੂੰ ਨਾ ਕਿਹਦੀ ਨਜ਼ਰ ਲੱਗ ਗਈ ਆ, ਇੱਕ ਤੋਂ ਇੱਕ ਪਹਾੜ ਟੁੱਟੀ ਜਾਂਦਾ ਘਰ ਦੇ ਵਿੱਚ। ਆ ਗੋਲਡੀ ਵਿਚਾਰਾ ਹਜੇ ਆ ਨਿੱਕੇ ਦੀਆਂ ਗਲਤੀਆਂ ਤੋਂ ਬਾਹਰ ਹੀ ਨਹੀਂ ਆਇਆ ਸੀਗਾ ਤੇ ਆ ਨਵਾਂ ਸਿਆਪਾ, ਪਤਾ ਨਹੀਂ ਕੀ ਬਣੂ।
ਮੰਮੀ, ਗੋਲਡੀ ਨੂੰ ਤਾਂ ਆਪਾਂ ਸਾਂਭ ਲਾਂਗੇ, ਪਰ ਤੁਸੀਂ ਮਿੰਨੀ ਦਾ ਹਾਲ ਵੇਖਿਆ? ਉਹਨੇ ਕੱਲ੍ਹ ਰਾਤ ਵੀ ਨਹੀਂ ਰੋਟੀ ਖਾਧੀ।
ਨਹੀਂ ਬਸ ਰਹਿਣ ਦੇ, ਜਾਣਦੀ ਆ ਮੈਂ ਉਹਨੂੰ। ਸਾਰੇ ਕਮਰੇ ਦੇ ਵਿੱਚ ਨਾ ਖਲਾਰਾ ਪਾ ਕੇ ਬੈਠੀ ਹੋਈ ਸੀਗੀ ਵੀ ਇਹੋ ਜਿਹੇ ਡਰਾਮੇ ਕਰੂਗੀ ਤੇ ਜਿੱਦਾਂ ਆਪੇ ਭੁਗਤ ਜਾਣਗੀਆਂ। ਅੱਜ ਜਦੋਂ ਚੋਰ ਦੀ ਚੋਰੀ ਫੜੀ ਜਾਂਦੀ ਆ ਨਾ, ਤਾਂ ਉਹ ਇਹੋ ਜਿਹੇ ਹੀ ਲੱਛਣ ਕਰਦਾ ਜਿਹੜੇ ਇਹ ਕਰਦੀ ਪਈ ਆ।
ਪਰ ਮੰਮੀ, ਮੈਨੂੰ ਨਹੀਂ ਲੱਗਦਾ ਵੀ ਮਿੰਨੀ ਇਹੋ ਜਿਹੇ ਡਰਾਮੇ ਕਰਦੀ ਪਈ ਆ।
ਪਤਾ ਨਹੀਂ ਮੈਨੂੰ ਉਹਦੀ ਕਿਉਂ ਫਿਕਰ ਹੋਈ ਜਾਂਦੀ ਆ। ਮਿਲ ਕੇ ਦੇਖੀਏ ਇੱਕ ਵਾਰੀ ਮਿੰਨੀ ਨੂੰ।
ਨੀ ਰਹਿਣ ਦੇ, ਕਰੀ ਜਾਣ ਦੇ ਜਿਹੜਾ ਕੁਛ ਉਹ ਕਰਦੀ ਆ। ਤੂੰ ਸੱਚ ਪੁੱਛੇ ਨਾ, ਮੈਨੂੰ ਤਾਂ ਨਾ ਉਹਦੇ ਨਾਲ ਨਫ਼ਰਤ ਹੋ ਗਈ ਆ। ਆ ਦੋਨਾਂ ਭਰਾਵਾਂ ਦੇ ਵਿੱਚ ਜਿਹੜਾ ਕੁਛ ਵੀ ਹੋਇਆ ਨਾ, ਇਹਦੇ ਸਾਰੇ ਦੇ ਪਿੱਛੇ ਆ ਮਿੰਨੀ ਦਾ ਹੱਥ ਆ। ਇਹਦੇ ਕਰਕੇ ਹੋਇਆ ਜੋ ਕੁਛ ਵੀ ਮੇਰੇ ਘਰ 'ਚ ਹੋਇਆ।
ਮੰਮੀ, ਮੈਂ ਮੰਨਦੀ ਆ ਵੀ ਮਿੰਨੀ ਨੇ ਬਹੁਤ ਗਲਤੀਆਂ ਕੀਤੀਆਂ, ਪਰ ਮਿੰਨੀ ਨੇ ਜਿਹੜਾ ਪਿਆਰ ਜੰਨਤ ਨੂੰ ਦਿੱਤਾ ਨਾ, ਉਹ ਇੱਕ ਮਾਂ ਬਣ ਕੇ ਹੀ ਦਿੱਤਾ। ਫਿਰ ਕੀ ਹੋ ਗਿਆ ਜੇ ਮਾਂ ਆਪਣੇ ਬੱਚੇ ਨੂੰ ਕੁਛ ਕਹਿ ਵੀ ਲੈਂਦੀ ਆ ਤਾਂ? ਸੱਚ ਪੁੱਛੋ ਨਾ, ਜਦੋਂ ਦਾ ਉਹਨੂੰ ਜੰਨਤ ਬਾਰੇ ਪਤਾ ਲੱਗਿਆ ਕਿ ਉਹਦੀ ਧੀ ਨਹੀਂ ਆ ਜੰਨਤ, ਤਾਂ ਉਹਨੂੰ ਤਾਂ ਐਂ ਲੱਗਦਾ ਹੋਣਾ ਵੀ ਉਹਨੇ ਤਾਂ ਆਪਣਾ ਸਾਰਾ ਕੁਛ ਹੀ ਗਵਾ ਲਿਆ।
ਦੇਖ ਬਬਲੀ, ਕਿਸੇ ਵਾਸਤੇ ਨਾ ਐਡਾ ਦਿਲ ਨਹੀਂ ਰੱਖੀਦਾ ਹੁੰਦਾ ਕਿ ਅਗਲਾ ਤੁਹਾਡੇ ਜਜ਼ਬਾਤਾਂ ਦੇ ਨਾਲ ਹੀ ਖੇਡੀ ਜਾਵੇ। ਆ ਮਿੰਨੀ ਦੀਆਂ ਹੀ ਗਲਤੀਆਂ ਨੇ, ਨਾ ਉਹ ਜੰਨਤ ਨੂੰ ਇੱਥੋਂ ਦੂਰ ਲੈ ਕੇ ਜਾਣ ਦੀ ਗੱਲ ਕਰਦੀ ਤੇ ਨਾ ਇਹ ਗੱਲ ਸਾਰਿਆਂ ਦੇ ਸਾਹਮਣੇ ਆਉਂਦੀ। ਤੇ ਦੂਜੀ ਗੱਲ, ਤੂੰ ਆ ਮਿੰਨੀ ਦੀ ਪਰਵਾਹ ਛੱਡ ਤੇ ਆਪਣੀ ਧੀ ਦੀ ਪਰਵਾਹ ਕਰ। ਉਹਦਾ ਕੀ ਆ, ਉਹ ਤਾਂ ਕੱਲ ਨੂੰ ਕੋਈ ਨਵਾਂ ਡਰਾਮਾ ਵੀ ਕਰ ਲੂਗੀ। ਚੱਲ ਹੁਣ ਤੂੰ ਨਾ ਐਂ ਕਰ, ਆ ਮੈਨੂੰ ਪਾਣੀ ਲਿਆ ਕੇ ਦੇ, ਮੈਂ ਦਵਾਈ ਲਵਾਂ। ਆ ਪਤਾ ਨਹੀਂ ਕਿਹੜੀ ਮਿੱਟੀ ਦੀ ਬਣੀ ਹੋਈ ਆ ਬਬਲੀ, ਕਿੰਨੀ ਭੋਲੀ ਆ ਇਹ। ਇਹ ਹਜੇ ਵੀ ਮਿੰਨੀ ਦੀ ਪਰਵਾਹ ਕਰ ਰਹੀ ਆ, ਜਦ ਕਿ ਇਹਨੂੰ ਪਤਾ ਵੀ ਮਿੰਨੀ ਇੰਨੀਆਂ ਚਲਾਕੀਆਂ ਕਰ ਚੁੱਕੀ ਆ ਇਹਦੇ ਨਾਲ, ਫਿਰ ਵੀ ਇਹਨੂੰ ਉਹਦੀ ਹੀ ਫਿਕਰ ਆ।
ਚੱਲ ਬਬਲੀ, ਮੈਂ ਚੱਲਦਾ ਫਿਰ, ਠੀਕ ਆ?
ਨਾ ਕੀ ਗੱਲ, ਅੱਜ ਮਾਂ ਨੂੰ ਨਹੀਂ ਮਿਲ ਕੇ ਜਾਣਾ? ਨਾਰਾਜ਼ਗੀ ਆ ਮੇਰੇ ਨਾਲ ਕੋਈ?
ਨਹੀਂ ਮੰਮੀ, ਤੁਹਾਡੇ ਨਾਲ ਕਾਹਦੀ ਨਾਰਾਜ਼ਗੀ ਹੋ ਸਕਦੀ ਆ? ਨਾਲੇ ਮੈਨੂੰ ਇੰਨਾ ਕੁ ਭਰੋਸਾ ਤਾਂ ਆਪਣੀ ਮਾਂ ਤੇ ਹੈਗਾ ਵੀ ਜਿਹੜੀ ਮੇਰੀ ਮਾਂ ਨੇ ਉਦੋਂ ਫੈਸਲਾ ਲਿਆ ਸੀ, ਉਸ ਵੇਲੇ ਸੋਚ ਸਮਝ ਕੇ ਹੀ ਲਿਆ ਹੋਣਾ ਹੈ।
ਹਾਂ, ਸੱਚ ਪੁੱਛੇ ਨਾ ਗੋਲਡੀ, ਉਦੋਂ ਤਾਂ ਮੈਂ ਇਹੀ ਸੋਚਿਆ ਸੀਗਾ ਕਿ ਬਬਲੀ ਨੂੰ ਤਾਂ ਨਾ ਰੱਬ ਦੁਬਾਰਾ ਵੀ ਭਾਗ ਲਾ ਦੂਗਾ, ਪਰ ਆ ਮਿੰਨੀ ਇਹ ਕਿਹਦੇ ਸਹਾਰੇ ਜੀਊਗੀ? ਇਹੀ ਸੋਚ ਕੇ ਨਾ ਇਹੀ ਸੋਚ ਕੇ ਨਾ ਉਸ ਟਾਈਮ ਮੈਨੂੰ ਜੋ ਚੰਗਾ ਲੱਗਿਆ ਨਾ, ਮੈਂ ਉਹੀ ਕਰ ਗਈ।
ਚ- ਮੰਮੀ ਚਲੋ, ਜੋ ਸਾਡੇ ਭਾਗਾਂ 'ਚ ਲਿਖਿਆ ਸੀ ਸਾਨੂੰ ਮਿਲ ਗਿਆ। ਤੁਹਾਡੇ ਨਾਲ ਤਾਂ ਗੁੱਸਾ ਅਸੀਂ ਤਾਂ ਕਰੀਏ ਨਾ ਜੇ ਅਸੀਂ ਜੰਨਤ ਤੋਂ ਇੱਕ ਦਿਨ ਵੀ ਦੂਰ ਹੋਈ ਹੋਈਏ। ਭਾਵੇਂ ਤਾਇਆ ਤਾਈ ਬਣ ਕੇ ਸਹੀ, ਜੰਨਤ ਸਾਡੇ ਕੋਲ ਤਾਂ ਰਹਿੰਦੀ ਸੀ। ਸਾਨੂੰ ਇੰਨਾ ਹੀ ਹੌਸਲਾ ਬਹੁਤ ਸੀ ਵੀ ਉਹ ਬੱਚੀ ਸਾਡੇ ਨਾਲ ਹੀ ਆ।
ਪਰਮ ਓਏ, ਪਰਮ ਕਿੱਥੇ ਆ?
ਹਾਂਜੀ ਭਾਜੀ।
ਕੀ ਹਾਂਜੀ? ਮਤਲਬ ਮੈਂ ਸਹੀ ਸੁਣੀ ਹੈ ਖਬਰ ਬਾਜ਼ਾਰ ਚ ਉੜਦੀ ਉੜਦੀ ਕਿ ਦੋਵੇਂ ਭਰਾਵਾਂ ਨੇ ਠੱਗੀਆਂ ਲਾਉਣ ਦਾ ਤਰੀਕਾ ਵਧੀਆ ਚੁਣਿਆ ਵਾ। ਕਿੱਥੇ ਆ ਪਰਮ?
ਉਹ ਭਾਜੀ ਪਰਮ ਤਾਂ ਹੈ ਨਹੀਂ ਗਾ, ਕਿਤੇ ਬਾਹਰ ਗਿਆ ਵਾ। ਤੁਸੀਂ ਦੱਸੋ ਤੁਸੀਂ ਕੌਣ ਹੋ?
ਮੈਂ ਪੈਸੇ ਲੈਣੇ ਉਹਦੇ ਕੋਲ, ਦੋ ਲੱਖ ਰੁਪਏ ਦਿੱਤਾ ਉਹਨੂੰ। ਪੈਸੇ ਲਿਆਓ ਮੇਰੇ।
ਉਹ ਭਾਜੀ ਬਹਿ ਤਾਂ ਜਾਓ ਦੋ ਮਿੰਟ।
ਕੀ ਬਹਿ ਜਾਓ? ਆ ਠੱਗੀਆਂ ਚੋਰੀਆਂ ਨਾ ਕਿਸੇ ਹੋਰ ਅੱਗੇ ਚੱਲਣਗੀਆਂ, ਮੇਰੇ ਅੱਗੇ ਨਹੀਂ ਚੱਲਣੀਆਂ।
ਉਹ ਭਾਜੀ
ਮੈਂ ਪੈਸੇ ਲੈ ਕੇ ਜਾਣੇ ਇੱਥੋਂ।
ਉਹ ਭਾਈ ਸਾਹਿਬ ਬਹਿ ਤਾਂ ਜਾਓ, ਮੈਂ ਤਾਂ ਤੁਹਾਨੂੰ ਜਾਣਦਾ ਵੀ ਨਹੀਂ ਤੁਸੀਂ ਕੌਣ ਹੋ। ਤਾਂ ਤੁਸੀਂ ਭਰਾ ਦਾ ਨਾਂ ਲਿਆ, ਮੈਂ ਤਾਂ ਤੁਹਾਨੂੰ ਕਹਿ ਰਿਹਾ ਬਹਿ ਤਾਂ ਜਾਓ।
ਉਹ ਤੁਸੀਂ ਭਾਵੇਂ ਮੈਨੂੰ ਨਹੀਂ ਜਾਣਦੇ, ਪਰ ਮੈਂ ਦੋਨੇ ਭਰਾਵਾਂ ਨੂੰ ਜਾਣਦਾ। ਤੁਹਾਡੀ ਕੁੰਡਲੀ ਕਢਾ ਕੇ ਆਇਆ। ਜਿਹੜਾ ਤੁਸੀਂ ਤਰੀਕਾ ਚੁਣਿਆ ਨਾ, ਮੇਰੇ ਅੱਗੇ ਨਹੀਂ ਚੱਲਣਾ ਇਹ।
ਭਾਜੀ ਥੋੜਾ ਢੰਗ ਨਾਲ ਬੋਲੋ।
ਉਹ ਮੈਨੂੰ ਢੰਗ ਢੁੰਗ ਨਾ ਸਿਖਾਓ, ਮੇਰੇ ਪੈਸੇ ਮੋੜੋ ਫਟਾਫਟ।
ਉਹ ਭਾਜੀ ਮੈਂ ਤੁਹਾਨੂੰ ਇਹੀ ਕਿਹਾ ਨਾ, ਦੋ ਮਿੰਟ ਬਹਿ ਤਾਂ ਜਾਓ। ਤੁਸੀਂ ਪਤਾ ਨਹੀਂ ਕੀ ਅਨਾਪ ਸ਼ਨਾਪ ਬੋਲੀ ਜਾਂਦੇ, ਮੈਂ ਤੁਹਾਡੀਆਂ ਸੁਣੀ ਜਾਂਦਾ। ਇਹਦਾ ਮੈਂ
ਉਹ ਸੁਣਨੀਆਂ ਪੈਣੀਆਂ ਨੇ, ਪੈਸੇ ਲਿੱਤੇ ਜੋ ਤੁਹਾਡੇ ਭਰਾ ਨੇ। ਕਿੱਥੇ ਆ ਉਹਨੂੰ? ਬੁਲਾਓ ਉਹਨੂੰ। ਕੀ ਸੋਚੀ ਜਾਂਦੇ ਹੋ?
ਉਹ ਭਾਜੀ ਮੈਂ ਇਹੀ ਸੋਚਦਾ, ਪਤਾ ਨਹੀਂ ਯਾਰ ਮੇਰੇ ਕੋਲੇ ਕਿੰਨੇ ਕੁ ਬੰਦੇ ਇੱਥੇ ਪਹਿਲਾਂ ਵੀ ਆ ਗਏ, ਪਤਾ ਨਹੀਂ ਉਹ ਕਿੰਨੇ ਕੁ ਨਾਲ ਠੱਗੀ ਕਰਕੇ ਚਲ ਗਿਆ। ਮੈਂ ਤਾਂ ਤੁਹਾਨੂੰ ਫੇਰ ਕਹੀ ਜਾਂਦਾ ਤੁਸੀਂ ਬੈਠੋ ਆਪਾਂ ਗੱਲਬਾਤ ਕਰੀਏ, ਤੁਸੀਂ ਉਹ ਵੀ ਆ ਕੇ ਸਿੱਧਾ ਹੀ ਤੂੰ ਤੜਕ 'ਚ ਲੱਗ ਗਏ।
ਕੀ ਗੱਲਬਾਤ ਕਰੀਏ? ਦੋਨੇ ਭਰਾ ਰਲੇ ਮਿਲੇ ਹੋਏ ਹੋ।
ਤੁਹਾਡੇ ਕੋਲ ਕੋਈ ਪ੍ਰੂਫ ਹੈਗਾ ਤੁਹਾਡੇ ਕੋਲ ਪੈਸੇ ਲੈ ਕੇ ਗਿਆ ਦਾ?
ਹਾਂ ਹੈਗਾ ਪ੍ਰੂਫ, ਆ ਚੱਕੋ, ਆ ਦੇਖੋ, ਆ ਫਤਿਹ ਸੀਸੀਟੀਵੀ ਆ ਤੁਹਾਡਾ ਹੀ ਆ, ਆ ਸਾਈਨ ਵੀ ਤੁਹਾਡੇ ਭਰਾ ਦੇ ਹੀ ਨੇ। ਫਰਵਰੀ ਦੇ ਪੈਸੇ ਲਿੱਤੇ ਹੋਏ ਨੇ ਉਹਨੇ ਮੇਰੇ ਤੋਂ ਦੋ ਲੱਖ ਰੁਪਈਆ। ਹੁਣ ਫੋਨ ਚੱਕਣ ਦਾ ਨਾਮ ਨਹੀਂ ਲੈ ਰਿਹਾ ਉਹ।
ਭਾਜੀ ਲੈਟਰ ਪੈਡ ਤਾਂ ਸਾਡਾ ਹੀ ਆ, ਤੁਸੀਂ ਲਿਖਿਆ ਵੀ ਪਾਇਆ ਵੀ ਹੋਇਆ ਵੀ ਦੋ ਲੱਖ ਰੁਪਏ ਐਡਵਾਂਸ ਲੈ ਗਿਆ। ਪਰ ਮੈਂ ਤਾਂ ਤੁਹਾਨੂੰ ਇਹੀ ਕਹਿੰਦਾ ਭਾਜੀ ਸਭ ਦੀ ਇੱਜ਼ਤ ਹੁੰਦੀ ਆ, ਥੋੜ੍ਹਾ ਜਿਹਾ ਢੰਗ ਨਾਲ ਤਾਂ ਬੋਲੋ।
ਉਹ ਯਾਰ ਮੈਂ ਢੰਗ ਨਾਲ ਕੀ ਬੋਲਾਂ, ਮੈਂ ਆਪਣਾ ਪਰਿਵਾਰ ਨਹੀਂ ਪਾਲਣਾ? ਪੈਸੇ ਐਡਵਾਂਸ ਲੈ ਕੇ ਕੈਮਰੇ ਲਾ ਦਾਂਗੇ, ਹੁਣ ਸ਼ਕਲ ਵੀ ਨਹੀਂ ਦਿਖਾ ਰਹੇ, ਫੋਨ ਤੁਸੀਂ ਨਹੀਂ ਚੱਕ ਰਹੇ। ਦੋਨੇ ਰਲੇ ਮਿਲੇ ਹੋਏ ਹੋ, ਮੈਨੂੰ ਸਭ ਪਤਾ ਲੱਗ ਗਿਆ ਮਾਰਕੀਟ ਚੋਂ। ਆ ਆ ਤੁਹਾਡਾ ਜਿਹੜਾ ਭੋਲਾ ਜਿਹਾ ਚਿਹਰਾ ਨਾ ਮੇਰੇ ਅੱਗੇ ਨਹੀਂ ਚੱਲਣਾ।
ਉਹ ਭਾਜੀ ਹੁਣ ਮੈਂ ਤੁਹਾਨੂੰ ਕੀ ਦੱਸਾਂ ਵੀ ਮੇਰਾ ਭਰਾ ਮੇਰੇ ਨਾਲ ਹੀ ਠੱਗੀ ਕਰਕੇ ਚਲਾ ਗਿਆ। ਹੁਣ ਕਹਿੰਦੇ ਆ ਨਾ ਵੀ ਕਹਿੰਦੇ ਕੱਪੜਾ ਚੱਕੋ ਤਾਂ ਢਿੱਡ ਆਪਣਾ ਹੀ ਨੰਗਾ ਹੁੰਦਾ। ਹੁਣ ਮੈਂ ਤੁਹਾਨੂੰ ਆਪਣੇ ਭਰਾ ਬਾਰੇ ਕੀ ਦੱਸਾਂ ਵੀ ਉਹ ਸਾਡੇ ਨਾਲ ਕੀ ਕਰਕੇ ਗਿਆ ਕੀ ਨਹੀਂ ਕਰਕੇ ਗਿਆ।
ਆ ਮੇਰੇ ਅੱਗੇ ਨਾ ਆਹ ਢੋਂਗ ਜਿਹਾ ਰਚਣ ਦੀ ਲੋੜ ਨਹੀਂ ਹੈਗੀ। ਮੈਨੂੰ ਮੇਰੇ ਪੈਸੇ ਮੋੜੋ, ਮੁੱਕਦੀ ਗੱਲ ਏ।
ਉਹ ਭਾਜੀ ਮੈਂ ਤੁਹਾਡੇ ਪੈਸੇ ਮੋੜ ਦੂੰਗਾ, ਮੈਨੂੰ ਥੋੜ੍ਹਾ ਜਿਹਾ ਸਮਾਂ ਤਾਂ ਦੇ ਦਿਓ, ਪੰਦਰਾਂ ਵੀਹ ਦਿਨ ਰੁਕ ਜਾਓ, ਮੈਂ ਦੇ ਦੂੰਗਾ।
ਪੰਦਰਾਂ ਵੀਹ ਮਿੰਟ ਨਹੀਂ ਦੇਣੇ ਮੈਂ, ਪੰਦਰਾਂ ਵੀਹ ਦਿਨ ਕਿੱਥੋਂ ਦੇ ਦੂੰਗਾ? ਦੋ ਮਹੀਨੇ ਹੋ ਗਏ ਨੇ।
ਦਿਮਾਗ ਖਰਾਬ ਕੀਤਾ ਪਿਆ ਤੁਸੀਂ ਦੋਨਾਂ ਨੇ।
ਭਾਜੀ ਚਲੋ ਮੈਂ ਤਾਂ ਹੁਣ ਤੁਸੀਂ ਮੇਰੇ ਕੋਲੇ ਅੱਜ ਆਏ ਹੋ, ਮੈਂ ਤਾਂ ਤੁਹਾਨੂੰ ਜਾਣਦਾ ਵੀ ਨਹੀਂ ਸੀ। ਆ ਤੁਸੀਂ ਮੈਨੂੰ ਆਹ ਚੀਜ਼ ਦਿਖਾਈ ਆ ਵੀ ਮੇਰਾ ਭਰਾ ਪੈਸੇ ਲੈ ਗਿਆ, ਮੈਂ ਤੁਹਾਨੂੰ ਕਹਿ ਤਾ ਵੀ ਠੀਕ ਆ ਉਹ ਲੈ ਗਿਆ, ਮੈਂ ਭਰਨ ਨੂੰ ਤਿਆਰ ਬੈਠਾ। ਮੈਂ ਤਾਂ ਮੇਰਾ ਛੋਟਾ ਭਰਾ, ਮੈਂ ਉਹਨੂੰ ਪੁੱਤਾਂ ਵਾਂਗੂ ਪਾਲਿਆ ਸੀ, ਮੈਨੂੰ ਥੋੜ੍ਹੀ ਪਤਾ ਸੀ ਉਹ ਮੇਰੀ ਪਿੱਠ 'ਚ ਹੀ ਖੰਜਰ ਮਾਰ ਕੇ ਨਿਕਲੂਗਾ।
ਉਹ ਮੈਨੂੰ ਤੁਹਾਡੇ ਰੋਲਿਆਂ ਦਾ ਕੋਈ ਲੈਣਾ ਦੇਣਾ ਨਹੀਂ ਆ, ਮੈਨੂੰ ਮੇਰੇ ਪੈਸੇ ਚਾਹੀਦੇ ਆ।
ਭਾਜੀ ਫਿਰ ਦੇਖੋ ਫਿਲਹਾਲ ਤਾਂ ਮੇਰੇ ਕੋਲ ਪੈਸੇ ਨਹੀਂ ਹੈਗੇ, ਤੁਸੀਂ ਰੌਲਾ ਪਾਉਣਾ, ਬੰਦੇ ਇਕੱਠੇ ਕਰਨੇ ਆ, ਕਰ ਲਓ ਜੋ ਕੁਛ ਕਰਨਾ, ਮੈਂ ਹਾਲੇ ਕੁਛ ਨਹੀਂ ਕਰ ਸਕਦਾ, ਮੇਰੇ ਕੋਲ ਪੰਦਰਾਂ ਵੀਹ ਦਿਨ ਕੋਈ ਸੋਰਸ ਨਹੀਂ ਹੈਗਾ।
ਨਹੀਂ ਕੀ ਕਰ ਲੋ? ਆ ਕਿਹੜੀਆਂ ਧਮਕੀਆਂ ਦੇ ਰਹੇ ਹੋ ਮੈਨੂੰ? ਆ ਤੁਹਾਡੀਆਂ ਧਮਕੀਆਂ ਮੇਰੇ ਅੱਗੇ ਨਹੀਂ ਚੱਲਣੀਆਂ।
ਭਾਜੀ ਮੈਂ ਤਾਂ ਤੁਹਾਨੂੰ
ਤੁਹਾਨੂੰ ਪਤਾ ਨਹੀਂ ਆ ਮੇਰੀ ਉੱਪਰ ਤੱਕ ਗੱਲਬਾਤ ਆ। ਜੇ ਮੈਂ ਇੱਥੇ ਜਲੂਸ ਕੱਢਤਾ ਨਾ, ਬਾਅਦ ਚੋਂ ਤੁਸੀਂ ਆਪ ਦੇਣੇ ਆ ਹੱਥ ਜੋੜ ਜੋੜ ਪੈਸੇ।
ਭਾਜੀ ਮੈਂ ਭਾਜੀ ਮੈਂ ਤਾਂ ਤੁਹਾਨੂੰ ਇਹ ਕਹਿੰਦਾ ਨਾ, ਮੈਂ ਤੁਹਾਨੂੰ ਪੈਸੇ ਦੇਣ ਨੂੰ ਤਿਆਰ ਬੈਠਾ, ਮੈਂ ਤਾਂ ਇਹੀ ਕਿਹਾ ਪੰਦਰਾਂ ਵੀਹ ਦਿਨ ਦਾ ਸਮਾਂ ਦੇ ਦਿਓ।
ਕਿਉਂ ਦੇ ਦੋ? ਆ ਡੇਢ ਡੇਢ ਲੱਖ ਵਾਲੇ ਫੋਨ ਦੋ ਦੋ ਰੱਖੀ ਬੈਠੇ ਹੋ, ਆ ਸੋਨੇ ਵਾਲੀਆਂ ਰਿੰਗਾਂ ਵੀ ਪਾਈ ਬੈਠੇ ਹੋ।
ਭਾਜੀ ਹੁਣ ਇਹ ਤਾਂ ਮੇਰਾ ਪਰਸਨਲ ਚੀਜ਼ ਹੈ, ਤੁਸੀਂ ਕਾਹਨੂੰ ਇਹਦੇ ਬਾਰੇ ਕਾਹਨੂੰ ਬੋਲਦੇ ਹੋ ਤੁਸੀਂ?
ਬੋਲੂੰਗਾ ਹੀ, ਮੇਰੇ ਪੈਸੇ ਮੇਰੇ ਪੈਸੇ ਨਹੀਂ ਪਰਸਨਲ। ਆ ਫੋਨ ਤੇ ਸੋਨਾ ਲਾਓ, ਮੈਂ ਤਾਂ ਅੱਜ ਹੀ ਪੈਸੇ ਲੈ ਕੇ ਜਾਣੇ ਆ।
ਭਾਜੀ ਇਹ ਨਾ ਨਿਸ਼ਾਨੀਆਂ ਹੁੰਦੀਆਂ ਨੇ, ਇਹ ਤੁਹਾਨੂੰ ਮੈਂ ਕਿੱਦਾਂ ਦੇ ਦੇਵਾਂ ਮੈਨੂੰ ਦੱਸੋ।
ਦੇਣੀਆਂ ਪੈਣੀਆਂ ਨੇ, ਨਹੀਂ ਤਾਂ ਮੈਂ ਜਲੂਸ ਇਹੋ ਜਿਹਾ ਕੱਢੂ ਸਾਰਾ ਦੇਖੋਗੇ ਫਿਰ ਹੱਥ ਜੋੜਨ ਨੂੰ।
ਭਾਜੀ ਮੈਂ ਤਾਂ ਤੁਹਾਨੂੰ ਇੱਕ ਗੱਲ ਕਹੂੰਗਾ, ਪੰਦਰਾਂ ਦਿਨ ਰੁਕ ਜਾਓ, ਤੁਹਾਡੇ ਪੈਸੇ ਮੁੜ ਜਾਣਗੇ, ਜਾਂ ਤੁਹਾਡਾ ਕੰਮ ਕਰ ਦਾਂਗੇ ਜਾਂ ਪੈਸੇ ਮੁੜ ਜਾਣਗੇ।
ਕੰਮ ਹੁਣੇ ਕਰਾਓ ਫਿਰ, ਜੇ ਕਰਾਣਾ ਹੀ ਆ ਨਾ ਕੈਮਰੇ ਹੁਣੇ ਲਾਓ।
ਹੁਣ ਮੈਂ ਤੁਹਾਨੂੰ ਪੰਦਰਾਂ ਦਿਨ ਦਾ ਸਮਾਂ ਮੰਗਿਆ ਵਾ।
ਮੇਰੇ ਕੋਲ ਨਹੀਂ ਹੈਗਾ ਯਾਰ, ਦੋ ਮਹੀਨੇ ਤੁਹਾਨੂੰ ਪੈਸੇ ਦਿੱਤੇ ਨੂੰ ਹੋ ਗਏ ਆ, ਕੰਮ ਕਰਨ ਦਾ ਤੁਸੀਂ ਨਾਮ ਨਹੀਂ ਲੈ ਰਹੇ।
ਭਾਜੀ ਉਹ ਸਾਨੂੰ ਵੀ ਨਹੀਂ ਬਿਨਾਂ ਦੱਸੇ ਹੀ ਭੱਜਿਆ ਹੋਇਆ ਵਾ, ਸਾਨੂੰ ਵੀ ਨਹੀਂ ਪਤਾ ਉਹ ਕਿੱਥੇ ਆ ਕਿੱਥੇ ਨਹੀਂ ਹੈਗਾ।
ਉਹ ਸਭ ਪਤਾ ਤੁਹਾਨੂੰ। ਜਾਂ ਤਾਂ ਮੇਰਾ ਕੰਮ ਕਰਾਓ ਜਾਂ ਫਿਰ ਮੈਨੂੰ ਆ ਸਮਾਨ ਦਿਓ ਆਪਣਾ। ਆ ਫੋਨ ਦੇ ਦਿਓ ਦੋਨੇ, ਆ ਰਿੰਗ ਵੀ ਲਾਓ।
ਭਾਜੀ ਇੱਥੇ ਨਾ ਨਾਲ ਦਫ਼ਤਰ ਨੇ, ਕਾਹਨੂੰ ਤੁਸੀਂ ਇੱਦਾਂ ਬੋਲੀ ਜਾਂਦੇ ਹੋ ਯਾਰ, ਮੇਰੀ ਮੇਰੀ ਵੀ ਇੱਥੇ ਇੱਜ਼ਤ ਬਣੀ ਹੋਈ ਆ ਮਾਰਕੀਟ ਦੇ ਵਿੱਚ।
ਉਹ ਪਤਾ ਜਿਹੜੀ ਤੁਹਾਡੀ ਇੱਜ਼ਤ ਬਣੀ ਆ, ਲੱਗ ਗਿਆ ਮੈਨੂੰ ਸਾਰਾ ਕੁਝ ਪਤਾ। ਆ ਦੁੱਖ ਦਰਦ ਜੇ ਮੇਰੇ ਸਾਹਮਣੇ ਆ ਭੋਲਾ ਚਿਹਰਾ ਬਣਾਉਣ ਦੀ ਲੋੜ ਨਹੀਂ ਹੈਗੀ।
ਉਹ ਭਾਜੀ ਭੋਲੇ ਚਿਹਰੇ ਦੀ ਕਿਹੜੀ ਗੱਲ ਆ, ਮੈਨੂੰ ਤਾਂ ਪਤਾ ਹੀ ਨਹੀਂਗਾ ਕਿਹੜੇ ਪੈਸੇ।
ਕੀ ਆ ਸੁਣਦੇ ਨਹੀਂ ਪਏ ਤੁਸੀਂ?
ਕੀ ਤੁਸੀਂ ਆਹ ਕੁਰਸੀਆਂ ਸਿੱਟੀ ਜਾਂਦੇ, ਮੈਂ ਤੁਹਾਨੂੰ ਕਿਹਾ ਥੋੜ੍ਹਾ ਢੰਗ ਨਾਲ ਬੋਲੋ, ਤੁਸੀਂ ਹੋਰ ਹੀ ਕੁਛ।
ਉਹ ਮੈਂ ਖਲਾਰਾ ਪਾਉਂਗਾ ਫਿਰ ਹੱਥ ਜੋੜ ਜੋੜ ਪੈਸੇ ਦੇਂਗਾ।
ਉਹ ਮੈਂ ਤਾਂ ਹੁਣ ਵੀ ਹੱਥ ਜੋੜਦਾ ਪਿਆ ਵੀ ਪੰਦਰਾਂ ਦਿਨ ਦਾ ਟਾਈਮ ਦੇ ਦਿਓ, ਮੈਂ ਦੇ ਦੂੰਗਾ, ਮੈਂ ਤਾਂ ਹੁਣ ਵੀ ਹੱਥ ਜੋੜੀ ਜਾਂਦਾ।
ਮੇਰੇ ਕੋਲ ਟਾਈਮ ਨਹੀਂ ਹੈਗਾ ਯਾਰ। ਆ ਲਾ ਮੁੰਦੀ, ਆ ਦੇ ਫੋਨ।
ਫਿਰ ਆਹ ਲੈ ਤਾਂ ਜਾਓ ਤੁਸੀਂ, ਆਹ ਫੋਨ ਲੈ ਜਾਓ ਇੱਕ, ਆਹ ਮੁੰਦੀ ਵੀ ਮੈਂ ਦੇਣ ਲੱਗਿਆ, ਪਰ ਮੇਰੀ ਇੱਕ ਚੀਜ਼ ਦਾ ਹੀ ਰੱਖਿਓ, ਪੰਦਰਾਂ ਦਿਨਾਂ ਦੇ ਅੰਦਰ ਅੰਦਰ ਮੈਂ ਪੈਸੇ ਦੇ ਕੇ ਆਪਣਾ ਸਮਾਨ ਲੈ ਕੇ ਜਾਊਂਗਾ। ਇਹ ਮੇਰੇ ਲਈ ਨਾ ਬਹੁਤ ਕੀਮਤੀ ਚੀਜ਼ ਆ ਇਹ।
ਓਏ ਅਸਲੀ ਆ ਨਾ, ਹੋਰ ਕਿਤੇ ਇੱਕ ਗ੍ਰਾਮ ਵਾਲੀ ਹੋਵੇ।
ਉਹ ਭਾਜੀ ਅਸਲੀ ਆ, ਵਿਸ਼ਵਾਸ ਵੀ ਕੋਈ ਚੀਜ਼ ਹੁੰਦੀ ਆ।
ਉਹ ਵਿਸ਼ਵਾਸ ਪਤਾ ਲੱਗ ਗਿਆ ਤੁਹਾਡੇ ਭਰਾਵਾਂ ਦਾ ਵਿਸ਼ਵਾਸ। ਠੱਗੀਆਂ ਚੋਰੀਆਂ ਲਾ ਲਾ ਤੁਸੀਂ ਚੀਜ਼ਾਂ ਇਕੱਠੀਆਂ ਕੀਤੀਆਂ ਨੇ।
ਆ ਲਿਆ ਫੜਾ ਫੋਨ। ਮੇਰੀ ਸੁਣ ਲਓ ਗੱਲ, ਪੰਦਰਾਂ ਦਿਨ ਮਤਲਬ ਪੰਦਰਾਂ ਦਿਨ, ਪੰਦਰਾਂ ਦਿਨ 'ਚ ਮੇਰੇ ਪੈਸੇ ਮੋੜ ਦਿਓ। ਹੁਣ ਕੈਮਰੇ ਕੁਮਰੇ ਲਾਉਣ ਦੀ ਵੀ ਲੋੜ ਨਹੀਂ ਹੈਗੀ, ਨਹੀਂ ਤਾਂ ਸੋਲ੍ਹਵੇਂ ਦਿਨ ਮੈਂ ਸੌਦਾ ਵੇਚ ਕੇ ਪੈਸੇ ਕਰ ਲੈਣੇ ਪੂਰੇ ਆਪਣੇ।
ਚਲੋ ਭਾਜੀ, ਮੈਂ ਤਾਂ ਇੱਕ ਹੁਣ ਬੇਨਤੀ ਕਰੂੰਗਾ ਤੁਹਾਨੂੰ, ਪੰਦਰਾਂ ਦਿਨਾਂ ਦੇ ਅੰਦਰ ਅੰਦਰ ਮੈਂ ਆਹ ਸਮਾਨ ਲੈ ਜਾਊਂਗਾ ਆਪਣਾ, ਉਨੀ ਦੇਰ ਇਹਨੂੰ ਕੁਛ ਹਿਲਾਣ ਹਿੱਲਣਾ ਨਹੀਂ ਚਾਹੀਦਾ ਇਹ।
ਤੁਸੀਂ ਬੇਫਿਕਰ ਹੋ ਜਾਓ, ਪੰਦਰਾਂ ਦਿਨ ਸਮਾਨ ਮੇਰੇ ਕੋਲ ਪਿਆ ਵਾ, ਪਰ ਪੰਦਰਾਂ ਦਿਨ ਤੋਂ ਬਾਅਦ ਮੈਂ ਸੋਲ੍ਹਵਾਂ ਟੱਪਣ ਨਹੀਂ ਦੇਣਾ, ਸੋਲ੍ਹਵੇਂ ਦਿਨ ਵੇਚ ਦੇਣਾ ਇਹ।
ਪਤਾ ਨਹੀਂ ਰੱਬ ਕਿਹੜੇ ਕਿਹੜੇ ਦਿਨ ਦਿਖਾਊਗਾ। ਅੱਜ ਕੱਲ੍ਹ ਭਰਾਵਾਂ 'ਤੇ ਵੀ ਭਰੋਸਾ ਕਰਨਾ ਸਮਝ ਤੋਂ ਬਾਹਰ ਆ ਵੀ ਉਹ ਸਾਡੇ ਨਾਲ ਦੁਸ਼ਮਣੀ ਕਿਹੜੀ ਕੱਢ ਕੇ ਗਿਆ। ਮੈਨੂੰ ਦੱਸ ਦਿੰਦਾ ਮੈਨੂੰ ਆਹ ਚੀਜ਼ ਚਾਹੀਦੀ ਆ, ਮੈਂ ਤਾਂ ਉਹਨੂੰ ਕਦੀ ਕਿਸੇ ਚੀਜ਼ ਤੋਂ ਮਨਾ ਹੀ ਨਹੀਂ ਕੀਤਾ। ਇੱਜ਼ਤ ਬਣਾਉਣ ਨੂੰ ਇੰਨੇ ਸਾਲ ਲਾਏ, ਇੱਥੇ ਤੱਕ ਆਉਣ ਨੂੰ ਇੰਨਾ ਕੁਛ ਕੀਤਾ, ਆਹ ਦਿਨ ਦੇਖਣੇ ਸੀ ਬਈ ਇੱਥੇ ਬੰਦੇ ਆ ਕੇ ਸਾਨੂੰ ਚੋਰ ਠੱਗ ਦੱਸਦੇ ਆ। ਮੇਰੀ ਸ਼ਗਨਾਂ ਵਾਲੀ ਮੁੰਦੀ ਸੀਗੀ ਜਿਹੜੀ ਮੈਂ ਕਦੀ ਇੱਥੋਂ ਲਾਈ ਨਹੀਂ। ਚੰਗਾ ਨਹੀਂ ਕਰਕੇ ਗਿਆ ਨਿੱਕਿਆ ਮੇਰੇ ਨਾਲ ਤੂੰ।
ਮਿੰਨੀ, ਮਿੰਨੀ, ਤੂੰ ਰਾਤ ਦਾ ਕੁਛ ਨਹੀਂ ਖਾਧਾ, ਆ ਲੈ ਲਾ।
ਕੁਝ ਨਹੀਂ ਚਾਹੀਦਾ ਮੈਨੂੰ। ਤੁਸੀਂ ਮੇਰੀ ਜੰਨਤ ਨੂੰ ਮੇਰੇ ਤੋਂ ਖੋ ਰਹੇ ਹੋ। ਜੰਨਤ ਮੇਰੀ ਧੀ ਹੈ, ਮੈਂ ਉਹਨੂੰ ਜੰਮਿਆ, ਮੇਰੀ ਧੀ ਹੈ ਉਹ।
ਹਾਂ ਮਿੰਨੀ, ਅਸੀਂ ਕਦੋਂ ਕਿਹਾ ਸਾਡੀ ਆ, ਤੇਰੀ ਹੋਈ ਧੀ ਆ ਜੰਨਤ। ਤੂੰ ਰਾਤ ਦਾ ਕੁਛ ਨਹੀਂ ਖਾਧਾ, ਆ ਲੈ ਲਾ ਥੋੜੇ ਜਿਹੇ।
ਕੁਝ ਨਹੀਂ ਚਾਹੀਦਾ ਮੈਨੂੰ, ਬਸ ਮੇਰੀ ਜੰਨਤ ਮੈਨੂੰ ਦੇ ਦਿਓ। ਕੁਝ ਨਹੀਂ ਚਾਹੀਦਾ। ਕਿਉਂ ਲੈ ਕੇ ਆਏ ਹੋ? ਚੱਲ ਜਾਓ ਇੱਥੋਂ ਦੀ। ਬਸ ਮੈਨੂੰ ਜੰਨਤ ਚਾਹੀਦੀ ਹੈ, ਬਸ ਮੈਂ ਜੰਨਤ।
ਦੇਖ ਤਾਂ ਆ ਲੱਗੀ ਡਰਾਮੇ ਕਰਨ, ਕੀ ਲੱਛਣ ਕਰਦੀ ਆ, ਦੇਖਾਂ ਤਾਂ ਜਾ ਕੇ ਇਹਨੂੰ। ਨਾ ਫਿਰ ਮੈਂ ਕੀ ਕਰਾਂ ਜੇ ਇਹਨੇ ਕੁਛ ਨਹੀਂ ਖਾਦਾ, ਰਵੇ ਭੁੱਖੀ। ਜੰਨਤ ਤੋਂ ਦੂਰ ਹੋਈ ਆ ਨਾ ਇਹ, ਇਹਦੀਆਂ ਆਪਦੀਆਂ ਕਰਤੂਤਾਂ ਨੇ। ਆ ਤੂੰ ਦੇਖ ਲਾ, ਤਾਈ ਬਣ ਕੇ ਵੀ ਉਹਨੂੰ ਮਾਂ ਵਾਲਾ ਪਿਆਰ ਦਿੰਦੀ ਰਹੀ ਆ, ਤੇ ਇਹ ਮਾਂ ਬਣ ਕੇ ਵੀ ਉਹਦੀ ਮਾਂ ਨਹੀਂ ਬਣ ਸਕੀ।
ਇਹਨਾਂ ਦੋਨਾਂ ਨੇ ਮੇਰੇ ਪੁੱਤ ਨਾਲ ਧੋਖਾ ਕੀਤਾ ਸੀ ਨਾ, ਇਹਨਾਂ ਨਾਲ ਤਾਂ ਧੋਖਾ ਹੋਣਾ ਹੀ ਸੀ। ਨਾਲੇ ਤੈਨੂੰ ਵੀ ਇਹਨਾਂ ਦੀ ਗੋਲੀ ਬਣ ਕੇ ਨਾ ਸੇਵਾ ਕਰਨ ਦੀ ਲੋੜ ਨਹੀਂ ਹੈਗੀ। ਇਹਦੀ ਸੇਵਾ ਤਾਂ ਹੁਣ ਉਹੀ ਕਰੂ ਜਿਹਦੇ ਇਹ ਕੋਲੇ ਚੱਲੀ ਸੀ। ਇਹਦਾ ਫੋਨ ਕਿੱਥੇ ਆ?
ਮੰਮੀ, ਕੀ ਕਰਨ ਲੱਗੇ?
ਨਿੱਕੇ ਨੂੰ ਫੋਨ ਕਰਦੀ ਆ, ਦੱਸਾਂ ਇਹਦੇ ਹਾਲਾਤਾਂ ਦੇ ਬਾਰੇ, ਆਪੇ ਹੀ ਆਊਗਾ ਇਹਦੀ ਸੇਵਾ ਕਰਨ ਲਈ ਭੱਜਿਆ। ਨਾ ਮਿੰਨੀ ਨਹੀਂ, ਤੇਰੀ ਮਾਂ ਬੋਲਦੀ ਆ। ਹੁਣ ਤੂੰ ਮੇਰੀ ਆਵਾਜ਼ ਸੁਣ ਕੇ ਨਾ ਆਹ ਫੋਨ ਕੱਟਣ ਦੀ ਕੋਸ਼ਿਸ਼ ਨਾ ਕਰੀ। ਹੁਣ ਮੇਰੀ ਇੱਕ ਗੱਲ ਸੁਣ ਲਾ, ਮਿੰਨੀ ਨੇ ਤਾਂ ਨਹੀਂ ਤੇਰੇ ਕੋਲੇ ਆਉਣਾ ਹੈਗਾ, ਕਿਉਂਕਿ ਮੈਨੂੰ ਨਹੀਂ ਲੱਗਦਾ ਵੀ ਉਹਦੇ ਹਾਲਾਤ ਇਹੋ ਜਿਹੇ ਹੈਗੇ ਨੇ ਵੀ ਉਹ ਤੇਰੇ ਕੋਲੇ ਆਉਣ ਜੋਗੀ ਹੈਗੀ ਆ। ਆ ਕੇ ਨਾ ਉਰੇ ਮਿੰਨੀ ਨੂੰ ਸਾਂਭ ਲਾ।
ਕੱਟ।
ਆਹੋ, ਆ ਮਾਂ ਦੀ ਆਵਾਜ਼ ਸੁਣ ਲਈ ਤਾਂ ਫੋਨ ਕੱਟਤਾ। ਆ ਦੇਖ ਲਾ ਬਬਲੀ, ਆ ਪੈਸੇ ਦੇ ਮੋਹ ਦੇ ਵਿੱਚ ਨਾ ਇੰਨਾ ਕੁ ਅੰਨਾ ਹੋ ਗਿਆ ਕਿ ਉਹਨੂੰ ਐਂ ਵੀ ਨਹੀਂ ਪਤਾ ਵੀ ਮੈਂ ਆਪਣੀ ਜਨਾਨੀ ਵੀ ਦੇਖਣੀ ਆ। ਨਾਲੇ ਸੁਣ ਤੂੰ ਵੀ, ਜਿੱਥੇ ਉਹ ਹੈਗਾ ਵਾ ਨਾ ਉੱਥੇ ਹੀ ਚਲੀ ਜਾ, ਸਾਡੇ ਤੋਂ ਨਹੀਂ ਤੇਰੀ ਸੇਵਾ ਹੋਣੀ। ਆ ਡਰਾਮੇ ਮੇਰੇ ਤੋਂ ਨਹੀਂ ਬਰਦਾਸ਼ਤ ਹੋਣੇ।
ਮੰਮੀ, ਕੀ ਬੋਲੀ ਜਾਂਦੇ ਆ? ਉਹ ਤਾਂ ਪਹਿਲਾਂ ਹੀ ਵਕਤ ਦੀ ਮਾਰੀ ਹੋਈ ਆ, ਤੁਸੀਂ ਕਿਉਂ ਇਦਾਂ ਕਰੀ ਜਾਂਦੇ ਆ?
ਆ ਗੋਲਡੀ ਨੂੰ ਹੀ ਦੇਖ ਲਾ, ਰਹਿ ਗਿਆ ਨਾ ਉਹ ਕੱਲਾ, ਲੱਗਿਆ ਹੋਇਆ ਸੀ ਸਾਰਿਆਂ ਦੀ ਸੇਵਾ ਕਰਨ।
ਤੁਸੀਂ ਵੀ ਜਾਓ ਹੁਣ, ਤੁਸੀਂ ਕਿਉਂ ਖੜੇ ਹੋ ਇੱਥੇ?
ਤਿੱਖੀ ਹੁੰਦੀ ਏ ਕਟਾਰ ਬੁਰੀ ਓਏ, ਤਿੱਖੀ ਹੁੰਦੀ ਏ ਕਟਾਰ ਬੁਰੀ, ਇਹ ਵੀ ਸਾਰਾ ਜੱਗ ਜਾਣਦਾ। ਹੁੰਦੀ ਵਕਤ ਦੀ ਮਾਰ ਬੁਰੀ ਓਏ, ਹੁੰਦੀ ਵਕਤ ਦੀ ਮਾਰ ਬੁਰੀ, ਹੁੰਦੀ ਵਕਤ ਦੀ ਮਾਰ ਬੁਰੀ ਓਏ, ਹੁੰਦੀ ਵਕਤ ਦੀ ਮਾਰ ਬੁਰੀ।